ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ, ਤੇ ਟਾਈਮ ਹੋ ਗਿਆ ਸਾਢੇ ਸੱਤ ਤੇ ਲਓ ਜੀ, ਬੋਲੀ ਜਿਹੜੀ ਸਟਾਰਟ ਹੋਣ ਲੱਗੀ ਹੈ ਤੇ ਦੇਖਦੇ ਹਾਂ ਅੱਜ ਫਿਰ ਕੀ ਰੇਟ ਜਾਂਦੀ ਹੈ ਤੂੜੀ। ਤੇ ਨਗ ਆਏ ਗਿਆਰਾਂ ਬਾਰਾਂ, ਇੱਧਰ ਤੁਸੀਂ ਦੇਖ ਸਕਦੇ ਹੋ ਗਿਆਰਾਂ ਬਾਰਾਂ ਨਗ ਆਏ ਆ। ਦੇਖਦੇ ਹਾਂ ਅੱਜ ਕੀ ਰੇਟ ਜਾਂਦੀ ਤੂੜੀ। ਲਓ ਜੀ,
ਬੋਲੋ ਜੀ।
ਲਓ ਜੀ, ਬੋਲੀ ਸਟਾਰਟ ਹੋ ਗਈ ਆ।
ਢਾਈ ਸੌ ਰੁਪਿਆ, ਦੋ ਸੌ ਪੈਂਤੀ ਇਹਦਾ, ਢਾਈ ਸੌ ਪਚਵੰਜਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ। ਬੋਲਣਾ ਬਾਈ ਕਿਨੇ? ਦੋ ਸੌ ਪਚਾਨਵੇਂ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ ਦੋ ਸੌ ਤੇ ਪਚਾਨਵੇਂ ਰੁਪਏ ਲੱਗ ਗਏ ਜੀ। ਇਹ ਵੀ ਤੂੜੀ ਸਾਫ ਆ ਜੀ, ਅੰਦਰ ਦੀ ਤੂੜੀ ਹੈ ਜਮਾਂ। ਕੁਆਲਿਟੀ ਕਰੋ ਚੈੱਕ ਜੀ, ਬਹੁਤ ਵਧੀਆ ਕੁਆਲਿਟੀ ਹੈ। ਦੇਖੋ, ਤੂੜੀ ਜਮਾਂ ਸਾਫ ਆ, ਹਲਕੀ ਹਲਕੀ। ਅੱਗੇ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਰਾਜੂ ਓਏ, ਨਹੀਂ ਆ ਬੱਬਾ। ਢਾਈ ਸੌ ਰੁਪਿਆ, ਪਚਵੰਜਾ, ਸੱਠ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ। ਬੋਲਾਂਗੇ ਨੇ? ਤਿੰਨ ਸੌ ਦਸ ਰੁਪਏ ਬੱਬਾ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਦਸ ਰੁਪਏ ਦੂਸਰੀ ਟਰਾਲੀ ਤੇ ਤੀਸਰੀ ਟਰਾਲੀ ਅੱਜ ਬਾਈ ਇੱਥੇ ਲਈ ਖੜਾ ਹੈ। ਵਿਚਾਲੇ ਇਹ ਨੀ ਲਾਈ ਅਜੇ, ਵਿਚਾਲੇ ਇਹ ਨੀ ਲਾਈ।
ਆਏ ਮੈਂ ਪਹਿਲਾਂ ਆ ਗਿਆ। ਹੁੰਦੀ ਆਪਣੀ।
ਹੈਂ, ਚਾਚਾ ਸਾਹਿਬ ਵੀ ਆ ਗਏ। ਬੋਲੋ ਜੀ। ਢਾਈ ਸੌ, ਢਾਈ ਸੌ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ, ਪਝੱਤਰ ਜਾਏਗਾ ਬਾਈ। ਕਿੱਥੇ ਆਖਿਆ ਸੀ?
ਪਚਾਸੀ,
ਪਚਾਸੀ, ਨੱਬੇ, ਦੋ ਸੌ ਪਚਾਨਵੇਂ। ਹਾਂ ਬਈ, ਦੋ ਸੌ ਪਚਾਨਵੇਂ, ਤਿੰਨ ਸੌ, ਤਿੰਨ ਸੌ। ਬੋਲਣਾ ਬਾਈ ਕਿਨੇ?
ਪੰਜ,
ਤਿੰਨ ਸੌ ਪੰਜ ਰੁਪਏ। ਕਿੱਥੇ ਲੈਣੇ ਬਾਈ?
ਲੋਅਰ ਰੋਡ।
ਤਿੰਨ ਸੌ ਪੰਜ, ਦਸ, ਤਿੰਨ ਸੌ ਦਸ। ਬੋਲਾਂਗੇ ਨੇ? ਤਿੰਨ ਸੌ ਦਸ ਰੁਪਏ ਸਿੱਧੇ ਨਹੀਂ।
ਲਓ ਜੀ, ਇਹ ਵੀ ਤਿੰਨ ਸੌ ਤੇ ਦਸ ਰੁਪਏ ਲੱਗ ਗਈ ਜੀ। ਅੱਜ ਜਿਹੜਾ ਰੇਟ ਆ ਤਿੰਨ ਸੌ ਤੋਂ ਪਲੱਸ ਹੋ ਗਿਆ ਜੀ ਤਿੰਨ ਟਰਾਲੀਆਂ ਦੀ। ਤੇ ਨਾਗਾ ਆਏ ਬਾਰਾਂ ਤੇਰਾਂ।
ਕੀ ਹਾਲ ਆ ਜੀ?
ਚੱਲ ਮੈਂ
ਆਹ ਲਓ ਜੀ, ਕਰੋ ਕੁਆਲਿਟੀ ਚੈੱਕ, ਕੁਆਲਿਟੀ ਚੈੱਕ ਕਰਦੇ ਬਾਈ ਸਾਰੇ ਦੇਖੋ।
ਚਿੜੀ ਜੀ ਚਿੜੀ।
ਬਹੁਤ ਵਧੀਆ ਤੂੜੀ ਆ।
ਬੋਲੋ ਜੀ, ਕਿਹਦੀ ਆ ਇਹ? ਅੰਦਰ ਦੀ, ਅੰਦਰ ਦੀ ਤੂੜੀ ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ। ਬੋਲਾਂ ਬਾਈ ਕਿਨੇ? ਪਚਾਸੀ, ਨੱਬੇ, ਤਿੰਨ ਸੌ, ਪੰਜ, ਦਸ, ਪੰਦਰਾਂ, ਹਾਂ ਬਈ ਵੀਹ ਰੁਪਏ, ਤਿੰਨ ਸੌ ਵੀਹ ਬੋਲਾਂਗੇ ਨੇ? ਤਿੰਨ ਸੌ ਵੀਹ ਰੁਪਏ ਬਈ ਸਰਾਵੀ, ਦੋ ਸੌ ਰੁਪਏ ਕਿਰਾਇਆ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਵੀਹ ਰੁਪਏ ਲੱਗ ਗਈ ਅੱਜ। ਅੱਜ ਤੁਹਾਨੂੰ ਦੱਸਿਆ ਰੇਟ ਜਿਹੜਾ ਤਿੰਨ ਸੌ ਤੋਂ ਪਲੱਸ ਹੋ ਗਿਆ ਜੀ ਅੱਜ ਤਕਰੀਬਨ।
ਘੱਟ ਆ ਲੈ ਲੈ।
ਆਹ ਵੀ ਵੇਖੋ ਜੀ, ਕਰੋ ਕੁਆਲਿਟੀ ਚੈੱਕ, ਬਹੁਤ ਵਧੀਆ ਤੂੜੀ ਆਉਂਦੀ ਸਾਫ਼ ਹੁਣ ਤਾਂ ਅੰਦਰ ਦੀ ਅੱਜ ਕੱਲ੍ਹ।
ਉਹ ਦੋ ਟਰਾਲੀਆਂ ਇਕੱਠੀਆਂ ਜਾਵਣੀਆਂ ਇੱਕ ਘਰ ਤੋਂ। ਬੋਲੋ ਜੀ, ਅੰਦਰ ਦੀ ਹੈ? ਅੰਦਰ ਦੀ ਤੂੜੀ ਢਾਈ ਸੌ ਰੁਪਿਆ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ, ਤਿੰਨ ਸੌ ਬੋਲਾਂ ਬਾਈ ਕਿਨੇ? ਤਿੰਨ ਸੌ ਬਾਈ ਕਿਹਦੀ ਟਰਾਲੀ ਆ?
ਲਓ ਜੀ, ਇਹ ਵੀ ਤਿੰਨ ਸੌ ਰੁਪਏ ਲੱਗ ਗਈ ਚੌਥੀ ਟਰਾਲੀ, ਪੰਜਵੀਂ। ਤੇ ਆਹ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਇਹ ਵੀ ਤੂੜੀ ਵੇਖੋ ਜੀ, ਕਰੋ ਕੁਆਲਿਟੀ ਚੈੱਕ, ਬਹੁਤ ਵਧੀਆ ਤੂੜੀ ਹੈ ਜੀ, ਸਾਫ਼ ਜਮਾਂ ਸੁੱਕੀ ਆਉਂਦੀ ਆ ਹੁਣ ਦੇਖੋ।
ਹੈਲੋ, ਕਿਹਦੀ ਆ ਬਾਈ? ਹੈਂ
ਅੰਦਰ ਦੀ
ਬਾਈ, ਤੂੜੀ ਬਾਹਰ ਦੀ ਆ, ਤਰਪਾਲ ਦੀ ਤੂੜੀ ਹੈ ਇਹਦੇ ਨਾਲ ਦੀ।
ਮਾੜੀ ਮੋਟੀ
ਪੁੱਛ ਬਾਈ ਜਾਊਗਾ। ਆ ਦੋਨੇ ਇੱਕੇ ਘਰ ਦੀਆਂ, ਤੂੜੀ ਬਾਹਰ ਦੀ ਹੈ, ਇਹਦੇ ਨਾਲ ਦੀ ਨਿਕਲੂ ਸਾਰੀ।
ਪਾਣੀ ਪੂਣੀ ਨਹੀਂ ਪਿਆ ਜਮਾਂ ਇਹਦੇ।
ਜਾਓਗੇ ਬਾਈ? ਤਿੰਨ ਸੌ ਰੁਪਇਆ ਕਿਰਾਇਆ। ਹਾਂ, ਜਾਣਗੀਆਂ ਬਾਈ। ਬੋਲੋ। ਢਾਈ ਸੌ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਬੋਲ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ? ਤਿੰਨ ਸੌ ਰੁਪਏ ਬਾਈ ਇੱਥੇ ਸ਼ਹਿਰ 'ਚ ਹੀ ਹੈ।
ਲਓ ਜੀ, ਇਹ ਵੀ ਤਿੰਨ ਸੌ ਰੁਪਏ ਲੱਗ ਗਈ ਜੀ। ਅੱਜ ਜਿਹੜਾ ਰੇਟ ਆ ਜੀ ਤਿੰਨ ਸੌ ਦੇ ਪਲੱਸ ਹੀ ਜਾ ਰਿਹਾ ਹੈ ਤੱਕ।
ਕਿਹਦੀ ਆ ਬਾਈ? ਉਸੇ ਨਾਲ ਦੀ ਹੈ ਬਾਈ ਇਹ ਵੀ।
ਕਰ ਰਿਹਾ।
ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਤਿੰਨ ਸੌ ਦਸ ਬੋਲਾਂਗੇ ਨੇ? ਤਿੰਨ ਸੌ ਦਸ ਰੁਪਏ।
ਲਓ ਜੀ, ਇਹ ਵੀ ਤਿੰਨ ਸੌ ਦੇ ਦਸ ਰੁਪਏ ਲੱਗ ਗਈ ਜੀ। ਆਹ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਇਹ ਵੀ ਤੂੜੀ ਸਾਫ਼ ਹੈ ਜਮਾਂ।
ਕਿਹਦੀ ਆ ਬਾਈ?
ਆਪਣੇ ਅੰਦਰ ਦੇ ਬਾਈ ਯਾਰ।
ਅੰਦਰ ਦੀ ਬਾਈ।
ਢਾਈ ਸੌ, ਢਾਈ ਸੌ। ਹਾਂਜੀ, ਤੇਰੇ ਹੀ ਆ। ਢਾਈ ਸੌ ਰੁਪਿਆ। ਪਚਵੰਜਾ ਕਿੱਥੇ ਜਾਣੀ ਬਾਈ? ਉੱਥੇ ਹੀ। ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ। ਪੰਜ, ਤਿੰਨ ਸੌ ਪੰਜ ਰੁਪਏ ਬਾਈ, ਤਿੰਨ ਸੌ ਰੁਪਏ ਕਿਰਾਇਆ।
ਲਓ ਜੀ, ਇਹ ਵੀ ਤਿੰਨ ਸੌ ਤੇ ਪੰਜ ਰੁਪਏ ਲੱਗ ਗਏ ਜੀ।
ਐਸੇ ਦਈਏ ਰੇ ਭਾਈ।
ਇਹ ਗੋਰੇ ਵਾਲੀ ਆ। ਓਏ ਤੂੰ ਕੀ ਲੈਣਾ?
ਤੂੰ ਪਹਿਲਾਂ ਹੀ ਕਹਿ ਦੇ ਕੋਈ ਲੈ ਲਈ ਆ। ਇਹ ਠੀਕ ਹੈ।
ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਚੁੰਜਾ, ਸੱਠ ਰੁਪਏ ਜਾਏਗਾ ਬਾਈ ਪੁੱਛੀ ਨੂੰ।
ਕਿੱਥੇ? ਬਾਬੇ ਰੂਡੇ ਸ਼ਾਹ ਦੀ ਜਗ੍ਹਾ ਕੋਲੇ ਲਾ ਆਵਾਂਗੇ ਯਾਰ।
ਹਾਂ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ। ਤਿੰਨ ਸੌ ਪੰਜ ਰੁਪਏ ਸ਼ਹਿਰ 'ਚ ਹੀ ਲਾਉਣੀ ਹੈ ਬਾਈ।
ਲਓ ਜੀ, ਇਹ ਵੀ ਤਿੰਨ ਸੌ ਤੇ ਪੰਜ ਰੁਪਏ ਲੱਗ ਗਈ। ਆਹ ਟਰਾਲੀ ਦੇਖਦੇ ਆ ਕੀ ਰੇਟ ਜਾਂਦੀ ਤੂੜੀ। ਕਰੋ ਚੈੱਕ ਜੀ ਬਾਈ, ਵਧੀਆ ਕੁਆਲਿਟੀ ਆ, ਇੱਕ ਨੰਬਰ।
ਕਿਹਦੀ ਹੈ ਬਾਈ? ਇਹ ਦੋ ਸੌ ਸੱਤਰ ਰੁਪਏ। ਹਾਂ, ਪਝੱਤਰ, ਅੱਸੀ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ। ਤਿੰਨ ਸੌ ਪੰਜ ਰੁਪਏ ਕਾਲੇ ਦੇ। ਕਿਹਦੀ ਆ?
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੰਜ ਰੁਪਏ ਜੀ। ਲਓ ਜੀ, ਇੱਕ ਨਾਗ ਹੋਰ ਆ ਗਿਆ ਤੇ ਨਾਗ ਰਹੇ ਚਾਰ ਜੀ ਹੋਰ।
ਕਿਹਦੀ ਆ ਬਾਈ? ਅੰਦਰ ਦੀ ਤੂੜੀ ਬੋਲੋ ਜੀ। ਜਾਓਗੇ ਤੁਸੀਂ ਵੀ? ਜਾਓਗੇ ਰੋਟੀ ਸ਼ਾਹ ਤੇ? ਤਿੰਨ ਸੌ ਰੁਪਏ ਕਿਰਾਇਆ। ਬੋਲੋ ਜੀ। ਦੋ ਸੌ ਸੱਤਰ ਰੁਪਏ ਜੀ। ਅੱਸੀ, ਪਚਾਸੀ, ਨੱਬੇ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ। ਤਿੰਨ ਸੌ ਪੰਜ ਰੁਪਏ ਬਾਈ ਜੀ।
ਲਓ ਜੀ, ਇਹ ਵੀ ਤਿੰਨ ਸੌ ਤੇ ਪੰਜ ਰੁਪਏ ਲੱਗ ਗਈ ਤੇ ਨਾਗ ਰਹਿ ਗਏ ਸਾਰੇ ਤਿੰਨ ਜੀ ਹੋਰ।
ਨੰਬਰ ਦਿਓ ਲਿਖਾ ਬਾਈ।
ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ।